ਹਾਂਜੀ ਪਿਆਰੇ ਬੱਚਿਓ, ਅੱਜ ਦਾ ਆਪਣਾ ਟੌਪਿਕ ਹੈ ਪਰਿਮਾਪ ਤੇ ਮੈਂ Amardeep Singh, ਈਟੀ ਟੀਚਰ ਦੌਲਾ ਸਿੰਘ ਵਾਲਾ। ਤੇ ਪਰਿਮਾਪ ਹੁੰਦਾ ਕੀ ਹੈ? ਪਰਿਮਾਪ ਹੁੰਦਾ ਹੈਗਾ ਕਿਸੇ ਵੀ ਆਕ੍ਰਿਤੀ ਦਾ ਆਲਾ ਦੁਆਲਾ, ਵਰਗ ਹੋ ਗਿਆ ਜਾਂ ਆਇਤ ਹੋ ਗਿਆ, ਉਹਦਾ ਜਿੰਨਾ ਵੀ ਘੇਰਾ ਹੈਗਾ ਆਲੇ ਦੁਆਲੇ, ਉਹਨੂੰ ਆਪਾਂ ਪਰਿਮਾਪ ਕਹਿੰਦੇ ਆਂਗੇ। ਜਿਵੇਂ ਵਰਗ ਹੈਗਾ, ਇਹਦਾ ਜਿਹੜਾ ਆਹ ਆਲਾ ਦੁਆਲਾ ਹੈਗਾ, ਇਹ ਪਰਿਮਾਪ ਕਹਾਉਂਦਾ ਹੈਗਾ। ਵਰਗ ਦੇ ਪਰਿਮਾਪ ਦਾ ਫਾਰਮੂਲਾ ਕੀ ਹੈਗਾ? ਚਾਰ ਗੁਣਾ ਭੁਜਾ। ਇਹ ਕਿਉਂ ਹੈਗਾ? ਕਿਉਂਕਿ ਇਹਦੀ ਆਹ ਸਾਈਡ ਵੀ ਭੁਜਾ ਹੈ, ਆਹ ਵੀ ਭੁਜਾ ਕਹਾਉਂਦੀ ਹੈ, ਆਹ ਭੁਜਾ ਕਹਾਉਂਦੀ ਹੈ। ਇਹ ਚਾਰੇ ਸਾਈਡਾਂ ਨੇ ਜਿਹੜੀਆਂ ਉਹ ਬਰਾਬਰ ਨਹੀਂ ਹੈਗੀਆਂ। ਆਪਾਂ ਗਣਿਤ ਦੇ ਵਿੱਚ ਕੀ ਕਰਦੇ ਆਂਗੇ, ਜਦੋਂ ਕੋਈ ਬਰਾਬਰ ਹੋਣ ਜਿੰਨੀ ਵਾਰ ਉਹਨੂੰ ਜੇ ਚਾਰ ਵਾਰ ਜੋੜ, ਚਾਰ ਨੂੰ ਮੰਨ ਲਓ ਆਪਾਂ ਇੱਕ ਭੁਜਾ ਨੂੰ ਚਾਰ ਵਾਰ ਜੋੜਨਾ, ਤਾਂ ਉਹਨੂੰ ਆਪਾਂ ਗੁਣਾ ਕਰਕੇ ਵੀ ਉਹੀ ਗੱਲ ਉੱਤਰ ਆਊਗਾ। ਤਾਂ ਆਪਣੇ ਕੋਲੇ ਵਰਗ ਦੀ ਭੁਜਾ ਮੰਨ ਲਓ ਹੈਗੀ ਹੈਗੀ ਪੰਜ ਸੈਂਟੀਮੀਟਰ, ਤਾਂ ਆਪਾਂ ਵਰਗ ਦਾ ਪਰਿਮਾਪ ਪਤਾ ਕਰਨਾ ਹੈਗਾ, ਬਰਾਬਰ ਹੈ ਚਾਰ ਗੁਣਾ ਭੁਜਾ, ਚਾਰ ਗੁਣਾ ਪੰਜ, ਪੰਜ ਚੌਕਾ ਵੀਹ ਸੈਂਟੀਮੀਟਰ। ਜੇ ਆਪਾਂ ਨੇ ਵਰਗ ਦੀ ਭੁਜਾ ਪਰਿਮਾਪ ਆਪਾਂ ਨੂੰ ਪਤਾ ਹੋਵੇ, ਆਪਾਂ ਭੁਜਾ ਕੱਢਣੀ ਹੋਵੇ, ਤਾਂ ਆਪਾਂ ਉੱਥੇ ਪਰਿਮਾਪ ਨੂੰ ਚਾਰ ਨਾਲ ਵੰਡ ਦਾਂਗੇ। ਆਪਣੇ ਕੋਲੇ ਫਾਰਮੂਲਾ ਬਣ ਜਾਊਗਾ, ਵਰਗ ਦੀ ਭੁਜਾ ਬਰਾਬਰ ਹੈ ਵਰਗ ਦਾ ਪਰਿਮਾਪ ਬਟੇ ਚਾਰ। ਤਾਂ ਇਸ ਤਰੀਕੇ ਨਾਲ ਆਪਾਂ ਵਰਗ ਦਾ ਦੀ ਕੋਈ ਭੁਜਾ ਪਤਾ ਕਰ ਸਕਦੇ ਹਾਂ। ਇੱਕ ਆਪਣੇ ਕੋਲੇ ਆਕ੍ਰਿਤੀ ਹੁੰਦੀ ਹੈ ਆਇਤ। ਆਇਤ ਦੀਆਂ ਆਹਮੋ ਸਾਹਮਣੇ ਵਾਲੀਆਂ ਭੁਜਾਵਾਂ ਜਿਹੜੀਆਂ ਉਹ ਬਰਾਬਰ ਹੁੰਦੀਆਂ ਨੇਗੀਆਂ, ਤੇ ਆਪਾਂ ਆਇਤ ਦਾ ਪਰਿਮਾਪ ਕੱਢਣ ਵਾਸਤੇ ਇਹਦੀਆਂ ਸਾਰੇ ਸਾਈਡਾਂ ਦਾ ਜੋੜ ਕਰਾਂਗੇ। ਲੰਬਾਈ ਪਲੱਸ ਚੌੜਾਈ ਪਲੱਸ ਲੰਬਾਈ ਪਲੱਸ ਚੌੜਾਈ। ਇਹ ਤੋਂ ਹੁਣ ਫਾਰਮੂਲਾ ਕੀ ਬਣ ਗਿਆ? ਦੋ ਲੰਬਾਈ ਪਲੱਸ ਚੌੜਾਈ, ਕਿਉਂਕਿ ਦੋ ਵਾਰ ਹੀ ਲੰਬਾਈ ਜੁੜ ਰਹੀ ਹੈ, ਦੋ ਵਾਰ ਚੌੜਾਈ ਜੁੜ ਰਹੀ ਹੈ। ਇਹ ਤੋਂ ਇਹ ਫਾਰਮੂਲਾ ਨਿਕਲ ਗਿਆ। ਹੁਣ ਆਪਾਂ ਨੇ ਕੋਲੇ ਮੰਨ ਲਓ ਪਰਿਮਾਪ ਲੰਬਾਈ ਪਤਾ ਹੈ, ਲੰਬਾਈ ਆਪਣੇ ਕੋਲੇ ਕਿੰਨੀ ਹੈਗੀ? ਤਿੰਨ ਸੈਂਟੀਮੀਟਰ ਹੈਗੀ।
ਚੌੜਾਈ ਕਿੰਨੀ ਹੈ ਆਪਣੇ ਕੋਲੇ? ਚੌੜਾਈ ਹੈਗੀ ਪੰਜ ਸੈਂਟੀਮੀਟਰ। ਤਾਂ ਆਪਾਂ ਆਇਤ ਦਾ ਪਰਿਮਾਪ ਕੱਢਣ ਵਾਸਤੇ ਕੀ ਕਰਾਂ? ਦੋ ਬਰੈਕਟ ਲੰਬਾਈ ਪਲੱਸ ਚੌੜਾਈ, ਦੋ ਗੁਣਾ ਲੰਬਾਈ ਕਿੰਨੀ ਹੈਗੀ ਆਪਣੇ ਕੋਲੇ? ਤਿੰਨ, ਚੌੜਾਈ ਕਿੰਨੀ ਹੈ? ਪੰਜ, ਦੋ ਗੁਣਾ ਪੰਜ ਤੇ ਤਿੰਨ ਅੱਠ, ਕੱਟ ਦੋ ਸੋਲਾਂ ਸੈਂਟੀਮੀਟਰ। ਤੇ ਇਦਾਂ ਕਰਕੇ ਆਪਾਂ ਸਾਰੇ ਸਵਾਲ ਜਿਹੜੇ ਉਹ ਕਰ ਸਕਦੇ ਹਾਂਗੇ। ਤੇ ਧੰਨਵਾਦ ਜੀ।